ਸੂਬਾ ਸਿੰਘ ਸੀ, ਇਹਦਾ ਆਉਣ ਜਾਣ ਕਿੱਦਾਂ ਹੋਇਆ, ਇਹ ਕਤਲ ਕਿੱਦਾਂ ਹੋ ਗਿਆ, ਮੈਂ ਉਹਦੇ ਬਾਰੇ ਗੱਲ ਕਰਦਾ। ਇਹ ਸਟਾਰਟਿੰਗ ਨਹੀਂ ਹੋਈ ਵੀ ਐਦਾਂ ਹੀ ਆਇਆ ਪਿੰਡ 'ਚ ਸੂਬਾ ਸਿੰਘ, ਉਹਨੇ ਸਰਬਜੀਤ ਸਿੰਘ ਸੱਬਾ ਨੂੰ ਚੁੱਕਿਆ ਤੇ ਐਨਕਾਊਂਟਰ ਕਰ ਦਿੱਤਾ। ਇਸ ਤੋਂ ਪਹਿਲਾਂ ਕਹਾਣੀ ਚੱਲ ਰਹੀ ਸੀ ਕੋਈ ਤਿੰਨ ਸਾਲ ਪਹਿਲਾਂ ਦੀ। ਇਹਦੇ ਦਾਦੇ ਨੂੰ ਚੁੱਕਿਆ ਜਾਂਦਾ, ਪ੍ਰਭ ਦੇ ਨੂੰ, ਦਾਦੇ ਨੂੰ ਚੁੱਕ ਕੇ ਖਡੂਰ ਸਾਹਿਬ ਦੇ ਲਾਗੇ ਪਿੰਡ ਕੱਲਾ ਵਾ, ਕੱਲੇ ਜਾ ਕੇ ਫੈਰ ਮਾਰਿਆ ਜਾਂਦਾ ਵਾ। ਜਿਹੜੇ ਬੰਦਿਆਂ ਨੇ ਕਤਲ ਕਰਨਾ ਸੀ, ਉਹ ਬੰਦੇ ਇਹਦੇ ਦਾਦਾ ਦੇ ਵਾਕਬ ਸੀ, ਦਾਦੇ ਦੇ ਵਾਕਬ ਸੀ। ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਮਾਰਨਾ ਨਹੀਂ ਚਾਹੁੰਦੇ, ਪਰ ਸਾਨੂੰ ਜਥੇਬੰਦੀ ਵੱਲੋਂ ਹੁਕਮ ਆ ਕਿ ਤੈਨੂੰ ਮਾਰਿਆ ਜਾਵੇ। ਝੂਠ ਮਾਰ ਕੇ ਖਾੜਕੂ ਸਿੰਘਾਂ ਤੋਂ ਬੰਦਾ ਮਰਵਾਇਆ ਗਿਆ ਤਾਂ ਦਾਦਾ
ਪਿੰਡ ਦੇ ਲੋਕਲ ਬੰਦਿਆਂ ਨੇ ਗਲਤ ਜਾਣਕਾਰੀ ਦੇ ਕੇ ਇਹਨਾਂ ਦਾ ਦਾਦਾ ਮਰਵਾਤਾ।
ਮਰਵਾ ਦਿੱਤਾ। ਇੱਕ ਫੈਰ ਮਾਰਿਆ ਜਾਂਦਾ, ਉਹਦੀ ਬਾਡੀ ਦੇ ਵਿੱਚ ਸਟਕ ਰਹਿੰਦਾ ਵਾ, ਗੋਲੀ ਫਸ ਜਾਂਦੀ ਆ, ਉਹ ਬੰਦਾ ਡਿੱਗ ਪੈਂਦਾ ਉੱਥੇ। ਆਪਰੇਸ਼ਨ ਤੋਂ ਪਹਿਲਾਂ ਬੰਦਾ ਇਸ਼ਨਾਨ ਕਰਦਾ ਹਸਪਤਾਲ ਦੇ ਵਿੱਚ, ਕੱਪੜੇ ਚੇਂਜ ਕਰਦਾ। ਜਿਹੜਾ ਬੰਦਾ ਆਪ ਆਪਰੇਸ਼ਨ ਲਈ ਜਾ ਰਿਹਾ ਹਸਪੀਟਲ ਦੇ ਵਿੱਚ, ਉਹ ਚੌਥੇ ਦਿਨ ਮਰੇਗਾ ਗੋਲੀ ਲੱਗਣ ਤੋਂ ਬਾਅਦ। ਬੰਦਾ ਗੱਲ ਕਰਦਾ ਪਿਆ, ਬੰਦਾ ਸੁਨਾਹ ਦਿੰਦਾ ਪਿਆ ਵਾ ਕਿ ਮੈਂ ਆਪਣਾ ਬਦਲਾ ਲਵਾਂਗਾ, ਫਿਰ ਉਹ ਬੰਦਾ ਮਰ ਜਾਂਦਾ। ਤਿੰਨ ਸਾਲ ਬਾਅਦ ਉੱਨੀ ਸੌ ਤਰਾਨਵੇਂ ਦੇ ਵਿੱਚ ਚਾਰ ਬੰਦੇ ਚੁੱਕੇ ਜਾਂਦੇ ਆ। ਉਹਨਾਂ ਚੋਂ ਇੱਕ ਪ੍ਰਤਾਪ ਸਿੰਘ ਵਾ, ਉਹ ਵੀ ਸਾਡੇ ਡੇਰੇ ਤੋਂ ਆ, ਉਹਦੀ ਡੈਥ ਹੋ ਚੁੱਕੀ ਆ। ਜਰਨੈਲ ਸਿੰਘ ਦਾ ਭਰਾ ਹੀਰਾ ਸਿੰਘ ਆ ਸਾਡੇ ਪਿੰਡੋਂ, ਉਹਦੀ ਵੀ ਡੈਥ ਹੋ ਚੁੱਕੀ ਆ, ਉਹ ਬੰਦਾ ਚੁੱਕਿਆ ਜਾਂਦਾ ਵਾ। ਸਤਪਾਲ ਸਿੰਘ ਚੁੱਕਿਆ ਜਾਂਦਾ ਭਾਈ, ਉਹ ਇੱਕ ਸਰਬਜੀਤ ਸਿੰਘ ਸ਼ੱਬਾ ਚੁੱਕਿਆ ਜਾਂਦਾ ਜੀ। ਉਹਨਾਂ ਚੋਂ ਤਿੰਨ ਬੰਦੇ ਛੱਡ ਦਿੱਤੇ ਜਾਂਦੇ ਆ, ਕਿਉਂਕਿ ਜਿਹੜਾ ਸਰਬਜੀਤ ਸਿੰਘ ਸ਼ੱਬਾ ਸੀ ਉਹਨੂੰ ਪਤਾ ਲੱਗਦਾ ਸੀ ਵੀ ਮੇਰਾ ਬਾਪ ਦਾ ਕਤਲ ਕਰਾਉਣ ਵਾਲੇ ਇਹ ਲੋਕ ਨੇ, ਤੇ ਉਹ ਕਹਿੰਦਾ ਸੀ ਮੈਂ ਲੋਕਾਂ ਤੋਂ ਵੀ ਮੈਂ ਬਦਲਾ ਲਵਾਂਗਾ। ਇਹ ਗੱਲ ਦਾ ਜਦੋਂ ਇਹਨਾਂ ਦੇ ਪਰਿਵਾਰ ਨੂੰ ਪਤਾ ਲੱਗਾ ਜਿਨ੍ਹਾਂ ਨੇ ਚੁਕਾਇਆ ਸੀ, ਉਹਨਾਂ ਨੇ ਸੂਬਾ ਸਿੰਘ ਤੋਂ ਪ੍ਰੀ ਪਲਾਨ ਦੇ ਨਾਲ ਇਹ ਬੰਦਾ ਚੁਕਾਇਆ ਕਿ ਇਹ ਬੰਦਾ ਮਾਰ, ਕਿਉਂਕਿ ਸੂਬਾ ਸਿੰਘ ਜਿਹੜਾ ਵਾ ਉਹ ਸਾਡੇ ਪਿੰਡ ਦੇ ਵਿੱਚ ਰੂਪ ਕੌਰ ਆ, ਰੂਪੋ ਕਹਿੰਦੇ ਉਹਨੂੰ, ਇਹ ਇਹਨਾਂ ਦੇ ਘਰੇ ਆਉਣ ਜਾਣ ਸੀ।